ਇੱਥੇ ਥੋੜਾ ਜਨਵੇਸ਼ ਕਰਦਾ ਹਾਂ ਹਾਂਜੀ ਇੱਥੇ ਬਾਪੂ ਵੇਖ ਕੇ ਦਰਦ じゃ ਨਹੀਂ ਉੱਠਦਾ ਟੀਸ ਨਹੀਂ ਉੱਠਦੀ ਹੁੰਦਾ ਧਰ ਦਰਦ ਪਰ ਕੀ ਕਰੀਏ ਹੂੰ ਇੱਥੇ ਰਹਿ ਨਹੀਂ ਸਕਨੇ ਬਾਰਡਰ ਦੇ ਗਾ ਹਾਂ ਹੁਣੇ ਚ ਪੱਕੇ ਨਹੀਂ ਰਹਿ ਸਕਦੇ ਸਾਰੇ ਹੁਣਾਂ ਚਲੇ ਗਏ ਵੱਡੀ ਪਿੰਡ ਅੱਛੇ ਲੜਾਈਆਂ ਵੇਖੀਆਂ ਲੜਾਈਆਂ ਦੇ ਹਾਲਾਤ ਵੇਖੇ ਆ ਪੈਂਠ ਵਾਲੀ ਵੇਖੀਏ ਕੱਤਰ ਵਾਲੀ ਵੇਖੀਏ ਭਾਰਤ ਪਾਕਿਸਤਾਨ ਸਰਹੱਦ ਤੇ ਮੌਜੂਦਾ ਹਾਲਾਤਾਂ ਦੀ ਗਰਾਊਂਡ ਰਿਪੋਰਟ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਫਰੋਜਪੁਰ ਤੇ ਹੁਣ ਤੁਹਾਨੂੰ ਫਾਜ਼ਿਲਕਾ ਲੈ ਆਏ ਆਂ ਫਾਜ਼ਿਲਕਾ ਦੇ ਵਿੱਚ ਭਾਰਤ ਪਾਕਿਸਤਾਨ ਬਾਰਡਰ ਦੇ ਪਿੰਡ ਪੱਕਾ ਚਿਸ਼ਤੀ ਦੇ ਵਿੱਚ ਪਹੁੰਚ ਚੁੱਕੇ ਆਂ ਤੁਸੀਂ ਕਹੋਗੇ ਵੀ ਸਾਰੇ ਬਾਰਡਰ ਦੇ ਹਾਲਾਤ ਇੱਕੋ ਜਿਹੇ ਹੋਣਗੇ ਪਰ ਜਿੱਥੇ ਤੁਹਾਨੂੰ ਲੈ ਕੇ ਆਏ ਆਂ ਇੱਥੋਂ ਦੀ ਤਸਵੀਰ ਕੁਝ ਵੱਖਰੀ ਆ ਇੱਥੋਂ ਦੀਆਂ ਤਸਵੀਰਾਂ ਤੇ ਇੱਥੋਂ ਦੇ ਹਾਲਾਤ ਤੁਹਾਨੂੰ ਹੈਰਾਨ ਕਰ ਦੇਣਗੇ ਇੱਥੋਂ ਦੀ ਜਿਹੜੀ ਪਿੰਡ ਦੀ ਤਸਵੀਰ ਜਦੋਂ ਤੁਹਾਨੂੰ ਦਿਖਾਵਾਂਗੇ ਤਾਂ ਤੁਸੀਂ ਚੌਂਕ ਜਾਓਗੇ ਤੁਸੀਂ ਹੱਕੇ-ਬੱਕੇ ਰਹਿ ਜਾਓਗੇ ਭਾਰਤ ਪਾਕਿਸਤਾਨ ਸਰਹੱਦ ਤੇ ਬਿਲਕੁਲ ਇਸ ਵੇਲੇ ਸੀ ਗਰਾਉਂਡ ਤੇ ਮੌਜੂਦ ਹੈ ਬਿਲਕੁਲ ਜ਼ੀਰੋ ਲਾਈਨ ਦੇ ਨੇੜੇ ਇਹ ਪਿੰਡ ਹੈ ਜੀ ਪੱਕਾ ਚਿਸ਼ਤੀ ਤਸਵੀਰ ਧਿਆਨ ਨਾਲ ਦੇਖੋ ਇਹ ਉਹ ਪਿੰਡ ਆ ਜਿੱਥੇ ਹੱਸਦੇ ਵਸਦੇ ਲੋਕ ਗਲੀਆਂ ਘਰ ਮਹਿਲ ਨੁਮਾ ਘਰ ਉਹ ਹੋਇਆ ਕਰਦੇ ਸੀ ਪਰ ਹੁਣ ਤੁਹਾਨੂੰ ਇੱਥੇ ਖੰਡਰ ਨਜ਼ਰ ਆ ਰਹੇ ਆ ਪਰ ਇਹ ਖੰਡਰ ਹਮੇਸ਼ਾ ਤੋਂ ਨਹੀਂ ਸੀ ਇੱਕ ਖੰਡਰ ਨਹੀਂ ਸੀ ਇੱਥੇ ਹੱਸਦਾ ਵਸਦਾ ਪਿੰਡ ਸੀ 20 ਕਿੱਲਿਆਂ ਤੋਂ ਵੱਧ ਦੇ ਰਕਬੇ ਦੇ ਵਿੱਚ ਵਸਿਆ ਹੋਇਆ ਇਹ ਪਿੰਡ ਸੀ ਔਰ ਇਸ ਪਿੰਡ ਦੇ ਵਿੱਚ ਆਮ ਪਿੰਡਾਂ ਵਾਂਗ ਆਮ ਘਰ ਆਮ ਗਲੀਆਂ ਦੁਕਾਨਾਂ ਤੇ ਬਹੁਤ ਰੌਣਕ ਹੋਇਆ ਕਰਦੀ ਸੀ ਪਰ ਇਹ ਸੇ ਖੰਡਰਾਤ ਕਿਵੇਂ ਪੈਦਾ ਹੋਏ ਇਹ ਖੰਡਰਾਤ ਕਿਵੇਂ ਬਣੇ ਇਹ ਹਾਲਾਤ ਕਿਉਂ ਪੈਦਾ ਹੋਏ ਤੇ ਜਿਹੜੀ ਸਾਡੇ ਕੋਲ ਜਾਣਕਾਰੀ ਹੈ ਇਹ ਹਾਲਾਤ ਪੈਦਾ ਕੀਤੇ ਜਾਂ ਗਣੇ ਭਾਰਤ ਪਾਕਿਸਤਾਨ ਜੰਗ ਦਾ ਨਤੀਜਾ ਇਹ ਤਸਵੀਰ ਹੈ ਤਾਂ ਇਹ ਤਸਵੀਰ ਤੁਹਾਨੂੰ ਦਿਖਾਉਣਾ ਬੇਹੱਦ ਲਾਜ਼ਮੀ ਸੀ ਕਿ ਜੰਗ ਦੇ ਨਤੀਜੇ ਕਿੰਨੇ ਕੁ ਭਿਆਨਕ ਹੁੰਦੇ ਨੇ ਤਾਂ ਉਸੇ ਨਤੀਜਿਆਂ ਦੇ ਵਿੱਚੋਂ ਇੱਕ ਨਤੀਜਾ ਇੱਕ ਤਸਵੀਰ ਇਹ ਹੈ ਕਿ ਇਹ ਪਿੰਡ ਅੱਜ ਖੰਡਰ ਬਣ ਚੁੱਕਿਆ ਪੱਕਾ ਚਿਸ਼ਤੀ ਪਿੰਡ ਕਿਉਂਕਿ ਦੱਸਦੇ ਨੇ ਕਿ 1965 ਤੇ 71 ਦੀ ਜੰਗ ਵੇਲੇ ਪਾਕਿਸਤਾਨ ਦੀ ਫੌਜ ਹੈ ਜਿਹੜੀ ਇੱਥੇ ਟੱਕਰ ਪਹੁੰਚਦੀ ਔਰ ਕੱਤਰ ਦੇ ਵਿੱਚ ਇਸ ਜਗ੍ਹਾ ਤੇ ਕਬਜ਼ਾ ਹੁੰਦਾ ਇਸ ਪਿੰਡ ਤੇ ਕਬਜ਼ਾ ਕਰ ਲਿਆ ਜਾਂਦਾ ਪਾਕਿਸਤਾਨ ਦੀ ਫੌਜ ਦੇ ਵੱਲੋਂ ਕਈ ਪਿੰਡਾਂ ਤੇ ਕਬਜ਼ਾ ਹੋਇਆ ਸੀ ਉਹਨਾਂ ਦੇ ਵਿੱਚੋਂ ਇੱਕ ਕੇ ਸੀ ਪੱਕਾ ਚਿਸ਼ਤੀ ਔਰ ਉਸ ਤੋਂ ਬਾਅਦ ਜਦੋਂ ਸਮਝੌਤਾ ਹੁੰਦਾ ਤੇ ਪਾਕਿਸਤਾਨੀ ਫੌਜ ਇੱਥੋਂ ਵਾਪਸ ਜਾਂਦੀ ਆ ਤਾਂ ਫਿਰ ਪਿੱਛੇ ਆ ਕੁਝ ਛੱਡ ਕੇ ਗਏ ਨੇ ਕਹਿੰਦੇ ਨੇ ਕਿ ਇੱਟਾਂ ਤੱਕ ਪੱਟ ਕੇ ਲੈ ਗਏ ਐਸੀਆਂ ਤਸਵੀਰਾਂ ਅਨੇਕਾਂ ਪਿੰਡਾਂ ਦੇ ਵਿੱਚ ਨੇ ਇਹ ਦਰਦਨਾਕ ਤਸਵੀਰ ਐਸੀ ਬਣੀ ਦੇ ਪਿੰਡ ਵਾਲੇ ਲੋਕ ਇਹ ਜਿਹੜੇ ਮੇਰੇ ਪਿੱਛੇ ਨਜ਼ਰ ਆ ਰਹੇ ਨੇ ਇਹ ਸਾਰੇ ਉਸ ਪਿੰਡ ਦੇ ਵਾਸੀ ਨੇ ਇਸ ਤਸਵੀਰ ਦਾ ਐਡਾ ਖੌਫ ਇਹਨਾਂ ਦੇ ਜ਼ਿਹਨ ਦੇ ਵਿੱਚ ਬਣਿਆ ਕਿ ਇੱਥੇ ਦੁਬਾਰਾ ਘਰ ਵਸਾਉ ਨੂੰ ਜੀ ਨਹੀਂ ਕੀਤਾ ਤੇ ਇੱਥੋਂ ਕਰੀਬ ਕਿਲੋਕਮੀਟਰ ਦੂਰ ਨਵੀਂ ਥਾਂ ਤੇ ਨਵਾਂ ਪਿੰਡ ਵਸਾ ਲਿਆ ਪੱਕਾ ਚਿਸ਼ਤੀ ਤਾਂ ਬਿਲਕੁਲ ਬਾਰਡਰ ਦੀ ਤਸਵੀਰ ਹੈ ਜੀ ਪਿੰਡ ਦੇ ਲੋਕ ਸਾਡੇ ਨਾਲ ਨੇ ਬਾਈ ਜੀ ਮੈਂ ਸਹੀ ਕਹਿ ਰਿਹਾ ਇਹ ਥੋੜਾ ਕਿਸੇ ਵੇਲੇ ਦਾ ਹੱਸਦਾ ਵਸਦਾ ਪਿੰਡ ਪੱਕਾ ਚਿਸ਼ਤੀ ਹੋਈ ਹੈ ਬਿਲਕੁਲ ਸਰ ਮੈਂ ਜਸਪ੍ਰੀਤ ਸਿੰਘ ਇਸ ਪਿੰਡ ਦਾ ਵਸਨੀਕ ਪੱਕਾ ਚਿਸ਼ਤੀ ਤੋਂ ਸਾਡੇ ਤਾਏ ਦਾਦੇ ਚਾਚੇ ਇੱਥੇ ਹੀ ਪਲੇ ਕੋਸੇ ਜਿਹੜਾ ਤੁਸੀਂ ਅੱਜ ਇਹ ਪਿੰਡ ਤੇ ਫੋਕਸ ਕਰ ਰਹੇ ਹੋ ਆ ਜਿਹੜਾ ਤੁਹਾਨੂੰ ਖੰਡਰ ਦਿਸ ਰਹੇ ਨੇ ਟੋਏ ਦਿਸ ਰਹੇ ਨੇ ਕਿਸੇ ਵੇਲੇ ਘੁਗ ਵਸਦਾ ਪਿੰਡ ਹੁੰਦਾ ਸੀਗਾ ਕਲਕਾਰੀਆਂ ਵੱਜਦੀਆਂ ਸੀ ਬੱਚਿਆਂ ਦੀ ਇੱਥੇ ਔਰ ਐਸ ਵੇਲੇ ਭਾਈ ਪੜਨਾ ਸ਼ੁਰੂ ਕਰਦਾ ਸੀਗਾ ਤੁੜਕਾ ਰਿਥੇ ਕਿੱਥੇ ਕਿਜੇ ਆ ਬਿਲਕੁਲ ਜੀ ਮੇਰਾ ਉਹ ਜੋੜੇ ਖੰਬੇ ਜੜਿਆ ਉਹਦੇ ਨਾਲ ਲੱਗ-ਪਗ ਸਾਡੇ ਕੋਲ ਚਾਰ ਕਨਾਲਾਂ ਜਗ੍ਹਾ ਸੀ ਸਾਡੇ ਬਜ਼ੁਰਗਾਂ ਦੀ ਤੇ ਪਰ ਖੇਤਵਾਲ ਨੂੰ ਹੀ ਮੂੰਹ ਸੀਗਾ ਪਾਕਿਸਤਾਨ ਵਾਲੇ ਪਾਸੇ ਨੂੰ ਹਾਂ ਨਹੀਂ ਇੱਧਰ ਕਹਿ ਲਿਆ ਪੈਸ ਕੋ ਹਾਂ ਜੀ ਤੇ ਸਾਡੇ ਬਜ਼ੁਰਗ ਜਿਹੜੇ ਆ ਇੱਥੇ ਬੜੀ ਖੁਸ਼ੀ ਨਾਲ ਵਸਦੇ ਸੀ ਰਸਦੇ ਸੀ ਪਰ ਅਸੀਂ ਇਹ ਦੁਖਾਂਤ ਹੰਡਾਇਆ ਕਿ ਇੱਥੋਂ ਤੁਸੀਂ ਬਾਰਡਰ ਦੇਖ ਰਹੇ ਹੋ ਵੀ ਕਿਲੋਮੀਟਰ ਨਹੀਂ ਹੈਗਾ 500 ਜਾਂ 600 ਮੀਟਰ ਹੋਊਗਾ ਬਸ ਜਿਆਦਾ ਜਿਆਦਾ ਤਾਰ ਜਿਹੜੀ ਦਿਸ ਰਹੀ ਹੈ ਜੀ ਅ 65 ਵੇਲੇ ਦਾ ਸਾਡਾ ਦੁਕਾਨ ਤੇ ਸੀਗਾ ਵੀ ਜਦੋਂ ਇਸ ਵੇਲੇ ਹੀ ਦੋਨੋਂ ਰੋਲੇ ਪੈ ਨੇ ਦੋਨੋਂ ਜੰਗ ਦਾ ਲਾਨ ਜਾਂ ਗੋਲਾਬਾਰੀ ਸ਼ੁਰੂ ਹੋਈ ਆ ਇਸ ਵਕਤ ਹੋਇਆ ਤੇ ਕਿਸੇ ਨੇ ਤਾਂ ਆਪ ਦਾ ਸਮਾਨ ਗੱਡਿਆਂ ਤੇ ਲੱਦ ਲਿਆ ਕਿਸੇ ਨੇ ਡੰਗਰ ਤੋੜ ਲਏ ਤੇ ਕਿਸੇ ਦੇ ਰਹਿ ਗਏ ਅਸੀਂ ਅ ਬੜੇ ਸਾਡੇ ਬਜ਼ੁਰਗ ਦੱਸਦੇ ਨੇ ਵੀ ਕਈਆਂ ਗੱਡਿਆਂ ਦੇ ਉੱਪਰ ਹੀ ਬੰਬ ਡਿੱਗ ਪਏ ਸੀ ਸਾਡੇ ਇੱਕ ਲੇਡੀ ਜੀ ਦੀ ਵੀ ਇੱਥੇ ਡੈਥ ਹੋ ਗਈ ਸੀ ਕਿ ਜਾਂਦੇ ਜਾਂਦੇ ਆ ਔਰ ਬਹੁਤ ਸਾਰੇ ਡੰਗਰ ਪਸ਼ੂ ਜੜੇ ਮਰੇ ਆ ਉਹ ਤੋਂ ਬਹੁਤ ਨੁਕਸਾਨ ਹੋਇਆ ਕੋਈ ਸਮਾਨ ਨਹੀਂ ਕੱਢਿਆ ਗਿਆ ਪੈਂਠ ਵਲੇ 71 ਵੇਲੇ ਥੋੜਾ ਬਹੁਤ ਜਿਹੜਾ ਇੱਥੇ 65 ਵੇਲੇ ਨਹੀਂ ਕੁਝ ਲੋਕ ਬੈਠ ਗਏ ਕੁਝ ਪਿੱਛੇ ਬੈਠ ਗਏ 71 ਵੇਲੇ ਲੋਕ ਇਹ ਜੰਗ ਵੇਲੇ ਇੱਥੋਂ ਜਦੋਂ ਨਿਕਲੇ ਉਹ ਵਾਪਸ ਨਹੀਂ ਆਏ ਜੀ ਇਸ ਜਗ੍ਹਾ ਤੇ ਦੁਕਾਨ ਤੇ ਹੀ ਸੀਗਾ ਵੀ ਅਸੀਂ ਘੇਰੇ ਚ ਆ ਜਾਂਦੇ ਸੀਗੇ ਔਰ ਸਾਡਾ ਇਹ ਫੌਜ ਦੇ ਕਬਜ਼ੇ ਤੱਕ ਅਸੀਂ ਪਾਕਿਸਤਾਨ ਦੀ ਬਿਲਕੁਲ ਜੀ ਫੌਜ ਜਿਹੜੀ ਹੈ ਇਹ ਕਾਫੀ ਦੇਰ ਇੱਥੇ ਪਾਕਿਸਤਾਨ ਦੀ ਫੌਜ ਵੀ ਰਹੀ ਉਹਨਾਂ ਨੇ ਜਿੰਨੇ ਕ ਸਾਡੇ ਕੋਲ ਪੱਕੇ ਘਰ ਸੀਗੇ ਉਹਨਾਂ ਨੇ ਇੱਟਾਂ ਤੱਕ ਨਹੀਂ ਛੱਡੀਆਂ ਜੀ ਔਰ ਕੋਈ ਦਰਖਤ ਨਹੀਂ ਛੱਡਿਆ ਜੀ ਕੋਈ ਟਾਲੀ ਨਹੀਂ ਛੱਡੀ ਕੋਈ ਤੂਤ ਨਹੀਂ ਛੱਡਿਆ ਜੇ ਉਹਨਾਂ ਕੋਲੋਂ ਨਹੀਂ ਕਟਿਆ ਗਿਆ ਤੇ ਜਾਂਦੇ ਜਾਂਦੇ ਕਾਲਾ ਤੇਲ ਪਾ ਗਏ ਜੀ ਵੀ ਇਹਨਾਂ ਦੇ ਕਮੰਦਾਨ ਰਹੇ ਔਰ ਅਸੀਂ ਇਹ ਦਖਾਂਤ ਸੀ ਸਾਡਾ ਪਿੰਡ ਛੱਡਣ ਨੂੰ ਲਈ ਤੇ ਸਾਡਾ 20 ਕਿੱਲਾਂ ਦਾ ਪਿੰਡ ਸੀਗਾ ਬਹੁਤ ਸੋਹਣਾ ਘੁੱਗਵਸਦਾ ਪਿੰਡ ਸੀ ਕਿਸੇ ਦਿਨ ਉਹ ਉਹ ਬਰਬਾਦੀ ਦੇ ਡਰਾਏ ਮੁੜ ਕੇ ਇੱਥੇ ਨਹੀਂ ਵੜੇ ਬਿਲਕੁਲ ਜੀ ਪਿੱਛੇ ਫਿਰ ਅਸੀਂ ਹੌਲੀ-ਹੌਲੀ ਕੁਛਕ ਜਗ੍ਹਾ ਉੱਥੇ ਝੁੱਗਾ ਮਤਾਬ ਸਿੰਘ ਜਿਹੜਾ ਸਾਡਾ ਅੱਜ ਪੱਕਾ ਚਿਸਤੀ ਉਹ ਝੁੱਗੇ ਮਤਾਬ ਸਿੰਘ ਪਿੰਡ ਦੇ ਨਾਂ ਨਾਲ ਅੱਜ ਵੀ ਵਸ ਰਿਹਾ ਉੱਥੇ ਕੁਝ ਕੁ ਲੋਕਾਂ ਨੇ ਫਿਰ ਜ਼ਮੀਨਾਂ ਆਪਦੀਆਂ ਕੋਈ ਮੁੱਲ ਲਈਆਂ ਜਾਂ ਕੋਈ ਉਧਾਰੀਆਂ ਲਈਆਂ ਕਿਸੇ ਤਰੀਕੇ ਤੇ ਆਪ ਦਾ ਵਸੇਬਾ ਸ਼ੁਰੂ ਕੀਤਾ ਜੀ ਉੱਥੇ। ਦੁਬਾਰਾ ਪਿੰਡ ਵਸਾਉਣਾ ਪਿਆ। ਇੱਥੇ ਇੱਕ ਆ ਬਾਪੂ ਜੀ ਖੜੇ ਨੇ। ਬਾਪੂ ਜੀ ਮੈਂ ਤੁਹਾਡੇ ਨਾਲ ਗੱਲ ਕਰਦਾਈ। ਤੁਹਾਡਾ ਘਰ ਵੀ ਇਸੇ ਪਿੰਡ 'ਚ ਹੈ। ਹਾਂ ਜੀ ਉਹ ਸ਼ਰੀ ਮਰ ਚੁੱਕੇ ਅੱਗੇ ਖੜੇ ਨੇ। ਰਾਜਿੰਦਰ ਦਿਖਾਈ ਕਿੱਥੇ ਕਿੱਦੇ ਦੱਸ ਦੇ ਬਾਪੂ ਜੀ। ਬਾਪੂ ਜੀ ਦੱਸਿਓ। ਉਹ ਸ਼ਰੀ ਮਰ ਚੁੱਕੇ ਅੱਗੇ ਆਜੋ। ਅੱਗੇ ਕੈਮਰੇ ਦੇ ਅੱਗੇ ਆਓ ਤਾਂ ਕਿ ਤੁਹਾਡਾ ਇਸ਼ਾਰਾ ਦੇਖ ਜੇ। ਜਿੰਨੇ ਤੁਹਾਡਾ ਪਿੱਛੇ ਹੋ ਕੇ। ਬਾਪੂ ਜੀ ਹੁਣ ਦਿਖਾਓ। ਆਹ ਸਾਹਮਣੇ ਖੜੇ ਨਦਰ ਖੜ। ਹਾਂ ਉਹ ਜਿਹੜਾ ਫਰੀਜ ਆ। ਉਹ ਸ਼ਰੀ ਮਰ ਚੁੱਕੇ ਨੇ ਸਾਡੇ। ਇੱਥੇ ਹੈ ਸਾਡਾ। ਬਾਪੂ ਵੇਖ ਕੇ ਦਰਦ ਜਾਂ ਨਹੀਂ ਉੱਠਦਾ ਟੀਸ ਨਹੀਂ ਉੱਠਦੀ ਹੁੰਦਾ ਰਹਿ ਦਰਦ ਪਰ ਕੀ ਕਰੀਏ ਹੂੰ ਇਹ ਤੇ ਰਹਿ ਨਹੀਂ ਸਕਨੇ ਬਾਰਡਰ ਦੇ ਗਾ ਹਾਂ ਹੁਣੇ ਚ ਪੱਕੇ ਨਹੀਂ ਰਹਿ ਸਕਦੇ ਸਾਰੇ ਉਹਨਾਂ ਦਾ ਚਲੇ ਗਏ ਵੱਡੇ ਪਿੰਡ ਅੱਛਾ ਲੜਾਈਆਂ ਵੇਖੀਆਂ ਲੜਾਈਆਂ ਦੇ ਹਾਲਾਤ ਵੇਖੇ ਆ ਪੈਂਠ ਵਾਲੀ ਵੇਖੀਏ ਕੱਤਰ ਵਾਲੀ ਵੇਖੀਏ ਹਾਂ 47 ਜਮਾਏਗਾ ਸੀ 3 ਸਾਲ ਦਾ ਹਾਂ ਉਹ ਤੋਂ ਪਤਾ ਨਹੀਂ ਹਾਂ ਬਾਕੀ ਜਿਹੜੇ 65 ਜੰਗ ਲੱਗੀ ਹੈ ਉਹ ਵੀ ਬੜੀ ਵਧੀਆ ਇੱਥੇ ਸਾਰ ਮੈਨਸ ਮੈਂਗਾ 17 18 ਸਾਲ ਦਾ ਹੂੰ ਉਹ ਉਹ ਸਾਡੇ ਕਬਜ਼ਾ ਹੋ ਗਿਆ ਸੀ ਉਹ ਬੇਰੀਵਾਰ ਰਸਤੇ ਤੱਕ ਬੈਚੜਾ ਸੀ ਹੂੰ ਅੱਜਾ ਪਾਕਿਸਤਾਨ ਦੀ ਆਰਮੀ ਅੱਗੇ ਤੱਕ ਜਾਵੜੀ ਉਹ ਬੇਰੀਵਾਰ ਰਸਤਾ ਨਾਲ ਜੀ ਹਾਂ ਉੱਥੋਂ ਚਲੇ ਗਏ ਸੀ ਅੱਜ ਕਿੰਨਾ ਚਿਰ ਸਾਲ ਦੇ ਕਰੀ ਬ리아 ਕਬਜ਼ਾ ਸਾਲ ਰਹਿੰਦੇ ਹਾਂ ਹਾਂ ਜੀ ਬਹੁਤ ਚਿਰ ਬਾਅਦ ਤੁਹਾਨੂੰ ਸਾਲ ਮਗਰੋਂ ਪਿੰਡ ਵਾਪਸ ਮਿਲਿਆ ਪਿੰਡ ਵਾਪਸ ਮਿਲਿਆ 73 ਜੀ ਇਸ ਤਰ੍ਹਾਂ ਹੋਈ ਸਾਡੇ ਨਾਲ ਹਾਂ 65 ਜੀ ਇਸ ਤਰ੍ਹਾਂ ਤਾਂ ਇਹ ਗਵਾਹ ਨੇ ਜੀ ਉਸ ਬਰਬਾਦੀ ਦੇ ਫਿਰ ਇੱਕ ਵਾਰੀ ਉਹੀ ਗੱਲ ਕਿ ਜਦੋਂ ਇਸ ਤਸਵੀਰਾਂ ਵਾਲੇ ਵੇਖੀਦਾ ਤਾਂ ਆਪ ਨੂੰ ਲੱਗਦਾ ਹੈ ਕਿ ਕੀ ਵਾਕਈ ਕੋਈ ਜੰਗ ਇੰਨੀ ਖਤਰਨਾਕ ਹੋ ਸਕਦੀ ਆ ਸੀ ਦੂਜੇ ਮੁਲਕਾਂ ਤੋਂ ਜੰਗ ਦੀਆਂ ਤਸਵੀਰਾਂ ਦੇਖਦੇ ਆ ਤਾਂ ਲੱਗਦਾ ਹੈ ਕਿ ਕਿਵੇਂ ਹੁੰਦਾ ਪਰ ਇਹ ਭੁਗਤ ਭੋਗੀ ਪਿੰਡ ਆ ਇਨਾਂ ਦੇ ਸਾਹਮਣੇ ਜੋ ਪਿੰਡ ਬਰਬਾਦ ਹੋਇਆ ਭਾਈ ਜੀ ਤੁਹਾਡਾ ਵੀ ਇਹ ਪਿੰਡ ਹੈ ਮੇਰਾ ਵੀ ਇਹ ਪਿੰਡ ਹੈ ਮੇਰਾ ਨਾਮ ਗੁਰਜੰਟ ਸਿੰਘ ਆ ਸਾਡੇ ਦਾਦੇ ਪੜਦਾ ਦੇ ਇੱਥੇ ਰਹੇ ਮੇਰਾ ਤੇ ਜਸਪਰੀ ਦੇ ਜਿਵੇਂ ਡੈਡੀ ਸਾਡਾ ਕੰਧ ਨਾ ਕੰਧ ਕਰ ਸੀਗਾ ਹਾਂ ਤੁਹਾਡਾ ਘਰ ਵੀ ਫਿਰ ਤੋਂ ਉੱਥੇ ਉਹ ਖੰਭੇ ਕੋਲੇ ਇਹ ਪਿੰਡ ਐਡਾ ਖੁਸ਼ਹਾਲ ਸੀ ਉਹਨਾਂ ਟਾਈਮ ਐ ਇੱਥੇ ਮਹੱਲਾਂ ਦੇ ਹੁੰਦੇ ਮਹੱਲ ਜਿਵੇਂ ਵੱਡੇ ਮਹਿਲ ਬਣੇ ਹਾਂ ਇੱਥੇ ਬੱਸ ਆਉਂਦੀ ਨਹੀਂ ਇੱਕ ਰਾਤ ਇੱਥੇ ਬੱਸ ਰੁਕਦੀ ਸੀ ਹਾਂ ਮਤਲਬ ਜਿਵੇਂ ਲੰਮੇ ਰੂਟ ਦੀ ਅੱਜ ਕੱਲ ਜਿਵੇਂ ਦਿੱਲੀ ਨੂੰ ਚੱਲਦੀਆਂ ਇੱਧਰ ਇੱਕ ਰਾਤ ਇੱਧਰ ਰੁਕਦੀ ਸੀ ਇੱਕ ਉੱਧਰ ਜਾਂਦੀ ਸੀ ਇੱਕ ਇੱਧ ਆ ਮੇਰੀ ਬੈਕ ਸਾਈਡ ਤੇ ਇੱਥੇ ਅਜੇ ਵੀ ਪੱਕੀ ਥਾਂ ਹੈ ਸਕੂਲ ਹੁੰਦਾ ਪੱਥਰ ਲੱਗੇ ਸੀ ਇੰਨੀ ਕਿ ਰੌਣਕ ਹੁੰਦੀ ਸੀ ਇਹ ਸਕੂਲ ਦੀ ਜਗ੍ਹਾ ਸੀ ਅੱਛਾ ਆ ਸਕੂਲ ਦੀ ਜਗ੍ਹਾ ਇੱਥੇ ਪੱਥਰ ਲੱਗੇ ਆ ਪੂਰੀ ਜਗ੍ਹਾ ਸਕੂਲ ਦੀ ਸੀ ਇੱਥੇ ਇਹ ਪੂਰੀ ਸਕੂਲ ਦੀ ਜਗ੍ਹਾ ਸੀ ਇੱਥੇ ਆ ਕੇ ਬੱਸ ਰੋਜ਼ ਦੇਲੀ ਰਾਤ ਨੂੰ ਰੁਕਦੀ ਸੀ ਉਹਨਾਂ ਟਾਈਮਾਂ 'ਚ ਜਿੱਥੇ ਕਿਤੇ ਪਿੰਡਾਂ ਨੂੰ ਟੈਂਪੂ ਸਾਈਕਲ ਨਹੀਂ ਸੀ ਹੁੰਦੇ ਤੇ ਸਾਡੇ ਪਿੰਡ ਪੱਕਾ ਚਸਤੀ ਦੇ ਵਿੱਚ ਬੱਸ ਆਉਂਦੀ ਸੀ ਅੱਜ ਉਹ ਵੀ ਸਾਡੇ ਤੋਂ ਇਹ ਜਿਹੜਾ ਸੁਲੇਮਾਨ ਕੀ ਰੋਡ ਵਾਲਾ ਐ ਐਨ ਐਚ 7 ਵਾਲਾ ਰੋਡ ਜਿਹੜਾ ਤੁਸੀਂ ਕ੍ਰੋਸ ਕਰਕੇ ਆਏ ਜੇ ਇਹਦੇ ਤੇ ਅੱਜ ਵੀ ਸ਼ਾਇਦ ਕਾਗਦਾਂ ਦੇ ਵਿੱਚ ਉਹ ਸਾਡਾ ਰੂਟ ਚੱਲਦਾ ਸਾਥ ਉਹ ਵੀ ਖੋਲਿਆ ਕਿਉਂਕਿ ਇੱਥੇ ਆਉਂਦੀ ਹੁੰਦੀ ਸੀ ਸਾਨੂੰ ਪਤਾ ਹਰਿਆਣੇ ਵਾਲੇ ਵੀ ਡਰਾਈਵਰ ਹੁੰਦੇ ਸੀ ਮੇਰੇ ਵੇਖਣ ਚ ਵੀ ਉਹਨਾ ਆਉਣਾ ਇੱਥੇ ਬੱਸ ਠੱਲਣੀ ਇੱਥੋਂ ਨਾ ਆ ਕੇ ਉਹਨਾਂ ਫਿਰ ਉਹਨਾਂ ਬਾਰਡਰ ਦੇਖਣ ਜਾਣਾ ਰਾਤ ਤੇ ਠਹਿਰਦੇ ਸਵੇਰੇ ਤੋਂ ਫਿਰ ਬੱਸ ਦਾ ਆਪਦਾ ਰੂਟ ਆਪਦੇ ਟਾਈਮ ਤੇ ਜਾਂਦੇ ਸੀ ਜੀ ਅੱਛਾ ਭਾਈ ਤੁਸੀਂ ਮੈਨੂੰ ਪਹਿਲਾਂ ਵੀ ਦੱਸ ਰਹੇ ਸੀ ਇਹ ਤੁਹਾਡਾ ਮੈਂ ਨਕਸ਼ਾ ਸਮਝਣਾ ਚਾਹੁੰਗਾ ਆਪਾਂ ਜਿੱਥੇ ਖੜੇ ਆ ਪਾਕਿਸਤਾਨ ਕਿਹੜੇ-ਕਿਹੜੇ ਪਾਸੇ ਐ ਤੇ ਸਥਿਤੀ ਕੀ ਐ ਪਗੋਲ ਕੀ ਸਥਿਤੀ ਕੀ ਹਸਪੰਡ ਦੀ ਸਾਰਾ ਅਸੀਂ ਜ अच्छा क्योंकि हम 20 शेप है ककुनी दी टाइप हम बिल्कुल अंदर है जी हां इधरों आए नु गया जी इधरों आए नु गया बिल्कुल 20 शेप है हम अंदर बैठे घेरे ਦੇ ਵਿੱਚ ਬੈਠੇ ਆ ਪਰ ਫਿਰ ਵੀ ਦਰਿਆ ਦਿਲੀ ਹੈ ਸ਼ੇਰ ਦਿਲੀ ਹੈ ਗੱਜ ਦੇ ਵਜ ਦੇ ਬੈਠੇ ਆ اچھا ਉਸੇ ਕਰਕੇ ਪਿੰਡ ਦਾ ਜਿਹੜਾ ਨੁਕਸਾਨ ਦਾ ਤੁਹਾਡੇ ਪਿੰਡ ਨੂੰ ਘੇਰਾ ਪਿਆ ਜਾਂਦਾ ਕਿ ਚਾਰੇ ਪਾਸੇ ਤੁਹਾਡੇ ਤਾਂ ਮੈਂ ਸਾਡੇ ਦਰਸ਼ਕਾਂ ਨੂੰ ਹੁਣ ਇੱਕ ਕਰੀ ਆਪਦੇ ਤਰੀਕੇ ਸਮਝਾ ਦਿਆਂ ਸਾਡੇ ਪਿੱਛੇ ਕੰਡਿਆਲੀ ਵਾਰਡ ਆ ਉਹ ਬਾਰਡਰ ਸਿੱਧਾ ਦਿਖਾਈ ਦਿੰਦਾ ਇਹ ਇਸ ਪਾਸੇ ਵੀ ਪਾਕਿਸਤਾਨ ਏ ਜਿੰਦਰ ਤੂੰ ਜੇ ਪਾਸੇ ਜਾਓ ਇਧਰ ਵੀ ਪਾਕਿਸਤਾਨ ਤੇਰੇ ਜਿੰਦਰ ਨੂੰ ਦੋਤਰ ਕੋ ਬਿਓ ਤੇ ਇਸ ਪਾਸੇ ਵੀ ਪਾਕਿਸਤਾਨ ਯਾਨੀ ਤਿੰਨ ਪਾਸੇ ਪਾਕਿਸਤਾਨ ਹੈ ਹੁਣ ਮੈਂ ਤੁਹਾਨੂੰ ਇੱਕ ਮੈਪ ਦੇ ਜ਼ਰੀਏ ਆਪਾਂ ਅਕਸਰ ਦੇਖਦੇ ਆ ਕਿ ਤ੍ਰਿਕੋਣ ਆਪਾਂ ਜਿਹੜੀ ਬਣਾਉਣੇ ਆ ਉਹ ਤ੍ਰਿਕੋਣ ਵਾਂਗ ਜਿਵੇਂ ਬਾਈ ਜੀ ਰਹਾਣੇ ਮੈਨੂੰ ਸਮਝਾਇਆ ਕਿ ਆ ਇਦਾਂ ਕਰਕੇ ਆ ਇਥੋਂ ਦਾ ਮੈਪ ਹੈ ਇਹ ਆ ਮੈਪ ਹੈ ਇਥੋਂ ਦਾ ਆ ਜਿਹੜਾ ਸਾਕੀ ਬਾਰਡਰ ਆ ਗਿਆ ਇੱਥੇ ਇਦھر ਵੀ ਪਾਕਿਸਤਾਨ ਇਦھر ਵੀ ਪਾਕਿਸਤਾਨ ਆਪਾਂ ਜਿਹੜਾ ਖੜੇ ਆ ਆਪਾਂ ਇੱਥੇ ਖੜੇ ਆ ਆਪਾਂ ਇਸ ਵੇਲੇ ਇੱਥੇ ਖੜੇ ਆ ਇਦھر ਵੀ ਪਾਕਿਸਤਾਨ ਇਦھر ਵੀ ਪਾਕਿਸਤਾਨ ਇਹੀ ਕਾਰਨ ਹੈ ਜਿਵੇਂ ਦੱਸਦੇ ਨੇ ਕਿ ਜਦੋਂ ਹਮਲਾ ਹੁੰਦਾ ਤਾਂ ਜਿਹੜੀ ਆ ਏਰੀਆ ਤਾਂ ਸਦਈ ਉਹਨਾਂ ਦੇ ਕਬਜ਼ੇ 'ਚ ਆ ਜਾਂਦਾ ਉਹਨਾਂ ਦੀ ਫੌਜ ਇੱਥੇ ਆ ਜਾਂਦੀ ਹੈ ਇਹੀ ਕਾਰਨ ਹੈ ਕਿ ਆ ਪਿੰਡ ਬਰਬਾਦ ਹੋ ਗਿਆ ਇਹ ਪਿੰਡ ਨਕਸ਼ੇ ਦੇ ਵਿੱਚੋਂ ਚਲਾ ਗਿਆ ਤਾਂ ਇਹ ਤਸਵੀਰ ਹੈ ਜੀ جنگ ਦੀ ਭਾਈ ਜੀ ਮੈਂ ਇਹ ਪੂਰੀ ਫਿਰ ਤੋਂ ਜਿਹੜੇ جنگ ਵਰਗੇ ਹਾਲਾਤ ਦਾਵਾ ਕੀਤਾ ਜਾ ਰਿਹਾ ਹੈ ਤਰਚਾਵਾਂ ਚੱਲ ਰਹੀਆਂ ਨੇ ਕਿਵੇਂ ਦੇਖਦੇ ਨੇ ਪੱਕਾ ਚਿਸ਼ਤੀ ਦੇ ਲੋਕ ਕਿ ਜੰਗਵਰਗੀ ਸਥਿਤੀ ਦੇ ਜਿਹੜੀਆਂ ਤਰਚਾਵਾਂ ਨੇ ਇੱਥੇ ਮੌਜੂਦਾ ਹਾਲਾਤ ਕੀ ਨੇ ਪਹਿਲਾਂ ਤਾਂ ਇਹ ਦੱਸ ਦੋ ਹਾਲਾਤ ਹਜੇ ਠੀਕ ਹੈ ਕੋਈ ਇਦਾਂ ਦੀ ਗਲਬਤ ਹੈ ਸਰ ਹਾਲਾਤ ਫਿਲਹਾਲ ਸੁਖਸ਼ਾਂਤੀ ਹੈ ਜੀ ਤੁਸੀਂ ਇੱਧਰ ਪਿੱਛੇ ਦੇਖੋ ਨਾਲ ਤੂੜੀ ਵਾਲੀ ਮਸ਼ੀਨ ਚੱਲ ਰਹੀ ਏ ਕਣਕਾ ਵੱਢ ਲੀਆਂ ਬਿਲਕੁਲ ਨਾਲ ਇਹਨੂੰ ਕੈਮਰਾਮੈਨ ਕੋਈ ਇਹ ਮੰਡੀ ਦਿਖਾਵੇ ਠੀਕ ਹੈ ਬਿਲਕੁਲ ਹਾਲ ਦੀ ਘੜੀ ਸਾਡਾ ਜਿਵੇਂ ਰੁਟੀਨ ਆਮ ਰੁਟੀਨ ਵਰਗਾ ਚੱਲ ਰਿਹਾ ਜੀ ਲੋਕ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ ਚਲੋ ਕੁਝ ਮੀਡੀਆ ਦੀ ਦੇਣ ਵੀ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਪਿਛੇ ਲੋਕ ਬੈਠੇ ਸੋਸ਼ਲ ਮੀਡੀਆ ਤੇ ਬਹੁਤ ਇਦਾਂ ਦੀ ਵੀਡੀਓ ਵਾਇਰਲ ਕਰਦੀ ਆ ਰਿਹਾ ਹੈ ਹਾਲ ਦੀ ਘੜੀ ਸੁਖਸ਼ਾਂਤੀ ਹੈ ਜੀ ਤੇ ਸਰਹੱਦ ਦੇ ਵਾਸੀ ਹਮੇਸ਼ਾ ਹੀ ਅਮਨ ਸ਼ਾਂਤੀ ਦੇ ਰਾਹੀ ਰਹੇ ਨੇ ਜੀ ਅਸੀਂ ਕਦੀ ਵੀ ਜੰਗ ਦੇ ਹਾਮੀ ਨਹੀਂ ਰਹਿਗੇ ਕਿਉਂਕਿ ਜਦੋਂ ਦੇਖੋ ਸਾਨੂੰ ਉਹਨਾਂ ਲੋਕਾਂ ਨਾਲ ਜੋ ਉੱਥੇ ਪੈਲਗਾਮ ਚ ਮਾਰੇ ਗਏ ਸਵੇਦਨਾਵਾ ਨੇ ਠੀਕ ਹੈ ਉਹਨਾਂ ਦੇ ਪਰਿਵਾਰਾਂ ਨਾਲ ਸਾਨੂੰ ਹਮਦਰਦੀ ਹੈ ਔਰ ਅਸੀਂ ਜਿਹੜੇ ਜ਼ਖਮੀ ਨੇ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਵੀ ਕਰਦੇ ਆਂ ਪਰ ਕਦੀ ਵੀ ਅਸੀਂ جنگ ਦੇ ਹਮ ਨਹੀਂ ਰਹਿ ਜੀ ਕਿਉਂਕਿ ਜਦੋਂ جنگ ਆਊਗਾ جنگ ਵੱਡੀ ਬਰਬਾਦੀ ਲੈ ਕੇ ਆਊਗਾ ਦੋਨਾਂ ਦੇਸ਼ਾਂ ਦਾ ਬਹੁਤ ਵੱਡੇ ਪੱਧਰ ਤੇ ਸਿਪਰਾ ਆਪਣੇ ਮਗਰ ਸਾਫ ਨਜ਼ਰ ਆਉਂਦੀ ਜੀ ਤੁਸੀਂ ਦੇਖ ਹੀ ਲਿਆ ਏ ਔਰ ਜੇ ਗੱਲ ਕਰੀਏ ਪੱਕਾ ਚਸਤੀ ਦੀ ਤਾਂ ਸਾਰੇ ਇੱਥੋਂ ਦੇ ਲੋਕ ਬੜੇ ਮਿਹਨਤੀ ਔਰ ਵੱਡੇ ਦਿਲ ਵਾਲੇ ਨੇ ਬੇਸ਼ੱਕ ਇੱਥੇ ਉਹ ਜਾੜੀ ਹੋਇਆ ਪਰ ਅੱਜ ਵੀ ਇਹ ਪਿੰਡ ਬਹੁਤ ਪੂਰੀ ਤਰ੍ਹਾਂ ਖੁਸ਼ਹਾਲ ਵਸ ਰਿਹਾ ਹੈ ਜੇ ਤੁਸੀਂ ਫਾਜ਼ਿਲਕਾ ਤੋਂ ਗੱਲ ਕਰੋ ਜਾਂ ਤੁਹਾਡੇ ਜਿਹੜੇ ਇੱਥੇ ਲੋਕਲ ਸਾਥੀ ਉਹਨਾਂ ਨੂੰ ਗੱਲ ਕਰਕੇ ਵੇਖੋ ਤਾਂ ਪੱਕਾ ਚਿਤੀ ਦਾ ਨਾਮ ਆਉਂਦੇ ਹੀ ਤੁਹਾਨੂੰ ਦੱਸ ਦੇਣਗੇ ਕਿ ਇਹ ਇੱਥੇ ਮਿਹਨਤੀ ਲੋਕਾਂ ਦਾ ਪਿੰਡ ਹੈ ਗਾਂਵਦੂ ਲੋਕਾਂ ਦਾ ਪਿੰਡ ਹੈ ਚੰਗੇ ਪੜ੍ਹੇ ਲਿਖੇ ਦਾ ਪਿੰਡ ਹੈ ਵੱਡੇ ਪੱਦਰ ਤੇ ਸਾਡੇ ਜਿਹੜੇ ਬੱਚੇ ਪੜ੍ਹ ਕੇ ਨੌਕਰੀਆਂ 'ਚ ਆ ਗਏ ਨੇ ਤੇ ਠੀਕ ਹੈ ਇਹ ਇੱਕ ਜ਼ਖਮ ਹੈ ਸਾਡੇ ਪਿੰਡੇ ਤੇ ਪਰ ਇਹਨੂੰ ਭਲਾ ਕੇ ਅਸੀਂ ਬੜੀ ਸਪੀਡਲੀ ਅੱਗੇ ਵਧ ਰਹੇ ਆਂ ਤਾਂ ਕਹਿੰਦੇ ਨੇ ਜੀ ਕਿ ਇਹ ਜ਼ਖਮ ਹੈ ਜਿਹੜੀ ਇਹ ਤਸਵੀਰਾਂ ਕਰੀ ਫਿਰ ਜਿੰਦਾਂ ਦਿਖਾ ਦਿਆ ਕਿ ਇਹ ਤਸਵੀਰ ਇਹ ਬਰਬਾਦੀ ਦੀ ਤਸਵੀਰ ਇਹਨਾਂ ਨੇ ਨਾ ਤਾਂ ਧੁੱਲੀ ਪੈਣ ਦਿੱਤੀ ਇਹ ਨਿਸ਼ਾਨ ਉਸੇ ਤਰ੍ਹਾਂ ਸਾਂਭ ਕੇ ਰੱਖੇ ਨੇ ਕਿ ਇਹ ਗਵਾਹ ਹੈ ਉਹਨਾਂ ਜੰਗਾਂ ਦਾ ਉਹਨਾਂ ਜੰਗਾਂ ਦਾ ਨਤੀਜਾ ਕੀ ਹੁੰਦਾ ਉਹਦਾ ਗਵਾਹ ਹੈ ਇਹ ਪਿੰਡ ਪੱਕਾ ਚਿਸ਼ਤੀ ਜਿੱਥੇ ਕਦੇ ਮਹਿਲ ਹੁੰਦੇ ਸੀ ਉੱਥੇ ਇੱਕ ਏਕਟਰੀ ਲੱਭਦੀ ਤੇ ਇਹ ਇੱਟਾਂ ਇਹ ਲੋਕ ਨਹੀਂ ਚੱਕ ਕੇ ਲਗੇ ਇਹ ਇੱਟਾਂ ਤੱਕ ਦਰਖਤ ਤੱਕ ਇੱਥੋਂ ਪਟਕੇ ਪਾਕਿਸਤਾਨ ਵਾਲੇ ਜਿਹੜੇ ਨੇ ਉਹ جنگ ਦੇ ਵਿੱਚ ਇੱਥੋਂ ਲੈ ਕੇ ਗਏ ਨੇ ਤਾਂ ਇਹ ਬਰਬਾਦੀ ਦੇ ਨਿਸ਼ਾਨ ਨੇ ਭਾਈ ਜੀ ਤੁਹਾਡਾ ਮੈਪ ਦੇ ਮੁਤਾਬਕ ਸਮਝਣਾ ਚਾਹਾਂ ਉਧਰ ਕਿਹੜੇ ਪਿੰਡ ਨੇ ਕਿੰਨੀ ਕੁ ਦੂਰ ਨੇ ਸੱਜੇ ਖੱਬੇ ਹਾਂ ਭਾਈ ਜੀ ਆਜੋ ਤੁਸੀਂ ਆਜੋ ਅੱਗੇ ਪਿੰਡ ਜਿਵੇਂ ਆਪਾਂ ਪੱਕਾ ਚੀਜ਼ੀ ਚ ਇਧਰ ਸਾਹਮਣੇ ਪਾਕਿਸਤਾਨ ਦਾ ਕਿਹੜਾ ਪਹਿਲਾ ਪਿੰਡ ਹੈ ਤੇ ਹੋਰ ਇੱਥੇ ਕਿਹੜੇ ਕਿਹੜੇ ਪਿੰਡ ਨੇ ਪਾਕਿਸਤਾਨ ਦੇ ਅੱਗੇ ਪਿੰਡ ਜੱਗਾ ਚਿਸ਼ਤੀ ਇੱਥੇ ਦੱਸਦੇ ਨੇ ਜੀ ਹੋਰ ਉਸ ਤੋਂ ਬਾਅਦ ਸਾਨੂੰ ਕੋਈ ਨੌਲੇਜ ਨਹੀਂ ਜ਼ਿਆਦਾ ਜੀ ਹਾਂ ਪਾਕਿਸਤਾਨ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਹਾਂ ਤੇ ਆਪਣਾ ਇੱਧਰ ਪੱਕਾ ਚਿਸ਼ਤੀ ਉਧਰ ਜੱਗਾ ਚਿਸ਼ਤੀ ਹਾਂਜੀ ਹਾਂਜੀ ਹਾਂ ਬਸ ਉਧਰ ਜੱਗਾ ਚਿਸ਼ਤੀ ਹੈ ਜੀ ਅੱਛਾ ਤੇ ਮੌਜੂਦਾ ਲੋਕ ਜਦੋਂ ਫੋਨ ਕਰਦੇ ਕੋਈ ਚਿੰਤਾ ਹੋ ਰਹੀ ਲੋਕਾਂ ਨੂੰ ਕਿ ਜਿੱਦਾਂ ਦੀਆਂ ਚਰਚਾਵਾਂ ਖਬਰਾਂ ਨੇ ਲੋਕ ਡਰਦੇ ਤਾਂ ਨਹੀਂ ਮਾਜੀ ਮਾਹੌਲ ਤਾਂ ਬਿਲਕੁਲ ਓਕੇ ਹੈ ਜੀ ਬਾਕੀ ਸੋਸ਼ਲ ਮੀਡੀਆ ਤੇ ਤੇ ਕਰਕੇ ਲੋਕ ਸਾਨੂੰ ਫੋਨ ਕਰਦੇ ਆ ਜੀ ਬਸ ਇੱਥੇ ਕੋਈ ਡਰ ਵਾਲੀ ਗੱਲ ਤਾਂ ਕੋਈ ਡਰ ਨਹੀਂ ਉਹ ਵੇਖੋ ਮਸ਼ੀਨਾਂ ਚੱਲਈ ਜਾਂਦੇ ਆ ਨਾਲ ਸਾਡੀ ਮੰਡੀ ਵੇਖੋ ਜੀ ਤੜਾ ਤੜ ਗੱਡੀਆਂ ਲੱਗੀਆਂ ਨੇ ਔਰ ਲੋਕਾਂ ਦੀ ਇੱਥੇ ਨਾਜ ਪਿਆ ਜੀ ਤਾਂ ਇਹ ਲੋਕ ਨੇ ਜੀ ਪੱਕਾ ਚਿਸ਼ਤੀ ਦੇ ਕਹਿੰਦੇ ਕਬਰੌਣ ਵਾਲੀ ਕੋਈ ਗੱਲ ਨਹੀਂ ਅਸੀਂ ਕਹਿੰਦੇ ਨੇ ਕਿ ਜ਼ਿੰਦਾਦਿਲੀ ਦਾ ਪ੍ਰਤੀਕ ਨੇ ਇਹ ਲੋਕ ਔਰ ਸਭ ਤੌਰ ਤੇ ਜਿਹੜੀ ਮੇਰੇ ਪਿੱਛੇ ਵਾਲੀ ਤਸਵੀਰ ਜਿਨ੍ਹਾਂ ਨੇ ਬਰਬਾਦੀ ਦੀ ਆ ਤਸਵੀਰ ਦੇਖੀ ਹੋਵੇ ਤੇ ਉਸ ਤੋਂ ਬਾਅਦ ਵੀ ਕਹਿਣ ਕਿ ਚੜਦੀ ਕਲਾ 'ਚ ਰਹਿਣਾ ਕੋਈ ਗੱਲ ਨਹੀਂ ਇਹ ਬਰਬਾਦ ਹੋਇਆ ਨਵਾਂ ਪਿੰਡ ਵਸਾਇਆ ਦੋ ਜੰਗਾਂ ਦੀ ਮਾਰ ਝੱਲੀ ਇਸ ਪਿੰਡ ਨੇ ਹੁਣ ਨਵਾਂ ਪਿੰਡ ਵਸਾਇਆ ਤੇ ਜਿਹੜਾ ਹੁਣ ਖਤਰਾ ਮੰਡਰਾ ਰਿਆ ਜਿਸ ਤਰ੍ਹਾਂ ਦੀ ਚਰਚਾਵਾਂ ਨੇ ਕਹਿੰਦੇ ਨੇ ਕਿ ਚੜ੍ਹਦੀ ਕਲਾ 'ਚ ਰਹਿਣਾ ਜੇ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਦੇਖੀ ਜਾਏਗੀ ਪਰ ਇਹ ਤਸਵੀਰ ਦਿਖਾਉਣ ਦਾ ਮਕਸਦ ਇਹ ਆ ਕਿ ਕਿਸੇ ਕਿਸਮ ਦੀ ਗਲਤ ਵੀਡੀਓ ਗਲਤ ਜਾਣਕਾਰੀ ਵਾਇਰਲ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਓ ਕਿ ਤੁਸੀਂ ਤਾਂ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਵਾਇਰਲ ਕੀਤੀ ਜਾ ਰਹੀ ਸੀ ਉਹ ਚ ਕੋਈ ਬੰਦਾ ਬੋਲ ਰਿਹਾ ਸੀ ਜੀ ਟੈਂਕ ਆ ਗਏ ਜਦ ਕੇ ਉਹ ਵੀਡੀਓ ਬੜੀ ਪੁਰਾਣੀ ਕਈ ਸਾਲ ਪਹਿਲਾਂ ਉਹ ਵੀਡੀਓ ਮੈਂ ਖੁਦ ਵੇਖੀ ਉਹ ਪੁਰਾਣੀ ਵੀਡੀਓ ਆ ਤੇ ਉਸ ਵੀਡੀਓ ਨੂੰ ਸਿਰਫ ਵਿਊ ਲੈਣ ਦੇ ਲਈ ਜਾਂ ਫਿਰ ਆਪਣੀਆਂ ਸੋਸ਼ਲ ਮੀਡੀਆ ਸਾਈਟਾਂ 'ਤੇ ਚਲਾਉਣ ਦੇ ਲਈ ਅਜਿਹੀ ਗਲਤ ਜਾਣਕਾਰੀ ਦੇ ਨਾਲ ਤੁਸੀਂ ਕਿਸੇ ਨੂੰ ਸਹਨ ਦੇ ਵਿੱਚ ਨਾ ਵਾੜੋ ਕਿਉਂਕਿ ਜੰਗ ਦੀ ਤਸਵੀਰ ਆ ਹੁੰਦੀ ਹੈ ਜੰਗ ਦਾ ਨਤੀਜਾ ਆ ਹੁੰਦਾ ਹੈ ਜਿਹੜਾ ਪੱਕਾ ਚਿਸ਼ਤੀ ਦੇ ਲੋਕਾਂ ਨੇ ਭੁਗਤਿਆ ਕਰ ਹੌਸਲਾ ਬੁਲੰਦ ਰਹਿ ਜੀ ਪੱਕਾ ਚਿਸ਼ਤੀ ਦੇ ਲੋਕਾਂ ਦੇ ਤੇ ਪਿੱਛੇ ਪਾਕਿਸਤਾਨ ਬੇਸ਼ੱਕ ਖੜਾ ਇੱਥੇ ਤਾਂ ਤਿੰਨ ਪਾਸੇ ਕਵਾਂਗੇ ਪਾਕਿਸਤਾਨ ਖੜਾ ਤੇ ਵਿਚਾਲੇ ਬੈਠੇ ਨੇ ਪੱਕਾ ਚਿਸ਼ਤੀ ਦੇ ਲੋਕ ਫਾਜ਼ਿਲਕਾ ਦਾ ਇਹ ਪਿੰਡ ਹੈ ਤਾਂ ਦੇਖਦੇ ਆਂ ਜੀ ਹਰ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਹੋਰ ਵੀ ਜੇ ਕੋਈ ਐਸਾ ਪਹਿਲੂ ਤੁਹਾਨੂੰ ਦਿਖਾਉਣ ਦੀ ਜ਼ਰੂਰਤ ਹੋਈ ਤਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਫਿਲਹਾਲ ਮੇਰੇ ਸਥਾਨਕ ਸਹਿਯੋਗੀ ਪ੍ਰਦੀਪ ਤੇ ਮੇਰੇ ਕੈਮਰਾਮੈਨ ਸਹਿਯੋਗੀ ਅਰਜਿੰਦਰ ਕੁਮਾਰ ਤੇ ਮੈਂ ਨਪਿੰਦਰ ਸਿੰਘ ਇਸ ਵੇਲੇ ਭਾਰਤ ਪਾਕਿਸਤਾਨ ਬਾਰਡਰ ਦੇ ਫਾਜ਼ਿਲਕਾ ਸਦਕੀ ਬਾਰਡਰ ਦੇ ਪਿੰਡ ਪੱਕਾ ਚਿਸ਼ਤੀ ਗਰਾਊਂਡ ਜ਼ੀਰੋ ਦੇ ਬਿਲਕੁਲ ਨੇੜੇ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ